ਕਿ ਮੂੰਹ ਦੇ ਮਿੱਠੇ ਦਿਲ ਦੇ ਖੱਟੇ, ਝੂਠ ਬੋਲ ਬੋਲ ਕਈ ਇਹਨਾਂ ਘਰ ਪੱਟੇ। ਸਾਡੀ ਅੱਖਾਂ 'ਚ ਹੰਝੂ ਨਹੀਂ ਦਿਖਦੇ, ਫਿਰ ਵੀ ਅੱਖਾਂ ਕੱਢਦੇ ਨੇ ਜੋ ਦਫ਼ਤਰਾਂ 'ਚ ਬਹਿ ਕੇ ਮੌਜਾਂ ਮਾਣਦੇ ਆ। ਹੱਥੀਂ ਲਿਖਿਆ ਪੜ੍ਹਨ ਦੀ ਲੋੜ ਨਹੀਂ ਪੈਂਦੀ, ਜੇ ਆਪਣੀ ਆਈ ਤੇ ਆ ਗਏ ਤਾਂ ਆਪਾਂ ਲੋਹੇ ਦੀ ਚਿੜੀ ਫੜਨਾ ਵੀ ਜਾਣਦੇ ਹਾਂ, ਤਾਂ ਅਸੀਂ ਲੋਹੇ ਦੀ ਚਿੜੀ ਫੜਨਾ ਵੀ ਜਾਣਦੇ ਹਾਂ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਜਿਹੜਾ ਸੱਚ ਹੁੰਦਾ ਨਾ, ਉਹਨੂੰ ਬਹੁਤੇ ਬੰਦਿਆਂ ਦੀ ਲੋੜ ਨਹੀਂ ਪੈਂਦੀ। ਜੇ ਬੰਦਾ ਕੱਲਾ ਸੱਚ ਹੋਵੇ ਤਾਂ ਆਪਣੀ ਜ਼ੁਬਾਨ ਹੀ ਬਹੁਤ ਹੁੰਦੀ ਹੈ, ਆਪਣਾ ਜਜ਼ਬਾ ਹੀ ਬਹੁਤ ਹੁੰਦਾ। ਔਰ ਇਸ ਸਮੇਂ ਅਸੀਂ nawanshahr ਚੰਡੀਗੜ੍ਹ ਚੌਂਕ ਦੇ ਬਿਲਕੁਲ ਨਜ਼ਦੀਕ ਖੜੇ ਹਾਂ। ਇੱਥੇ ਇੱਕ ਬਜ਼ੁਰਗ ਦੇ ਨਾਲ ਵਿਸ਼ਵਾਸਘਾਤ ਹੋ ਰਿਹਾ ਸੀ, ਠੱਗੀ ਚਾਰ ਸੌ ਬੀਸੀ ਹੋ ਰਹੀ ਸੀ। ਇੱਕ ਠੱਗੀ ਜਾਂ ਲੁੱਟ ਕਹਿ ਲਈਏ ਸੜਕਾਂ ਤੇ ਹੁੰਦੀ, ਕਈ ਵੇਲੇ ਸੁਨਸਾਨ ਥਾਵਾਂ ਤੇ ਹੁੰਦੀ ਆ, ਤੇ ਇੱਕ ਲੁੱਟ ਖਸੁੱਟ ਇੱਥੇ ਇੱਕ ਦਫ਼ਤਰ 'ਚ ਹੋ ਰਹੀ ਸੀਗੀ। ਇਹ ਬਜ਼ੁਰਗ ਨੇ, ਔੜ ਤੋਂ ਆਏ ਨੇ। ਅੰਕਲ ਜੀ, ਕੀ ਤੁਹਾਡਾ ਨਾਮ ਕੀ ਹੈ ਜੀ?
ਨਿਰਮਲ ਦਾਸ ਜੀ।
ਨਿਰਮਲ ਦਾਸ ਜੀ ਸਾਡੇ ਨਾਲ ਪਿਛਲੇ ਘੰਟੇ ਤੋਂ ਰਾਬਤੇ 'ਚ ਨੇ ਔਰ ਇਹਨਾਂ ਨੇ ਇੱਕ ਦਫ਼ਤਰ 'ਚ ਇੱਥੇ gold ਲੋਨ ਵਾਲੀ ਕੰਪਨੀ ਨੂੰ gold ਆਪਣਾ ਦੇ ਕੇ ਲੋਨ ਤੇ ਪੈਸੇ ਲਏ ਹੋਏ ਸਨ। ਇਹਨਾਂ ਨੇ ਪੈਸੇ ਵੀ ਵਾਪਸ ਕਰ ਦਿੱਤੇ। ਹਾਲਾਂਕਿ ਜਦੋਂ ਤੁਸੀਂ gold ਲੋਨ ਲੈਂਦੇ ਹੋ ਤਾਂ ਰਸੀਦ ਲੈਣੀ ਬਹੁਤ ਜ਼ਰੂਰੀ ਹੈ, ਟਰਮਸ ਐਂਡ ਕੰਡੀਸ਼ਨ ਸਾਰੀਆਂ ਪੜ੍ਹਨੀਆਂ ਬਹੁਤ ਜ਼ਰੂਰੀ ਹੈ। ਜਦ ਤੁਸੀਂ ਪੈਸੇ ਦਿੰਦੇ ਆ, ਕਲੋਜ਼ਰ ਸਰਟੀਫਿਕੇਟ ਲੈਣਾ ਵੀ ਬਹੁਤ ਜ਼ਰੂਰੀ ਹੈ। ਲੇਕਿਨ ਠੱਗੀ ਚਾਰ ਸੌ ਬੀਸੀ ਵਿਸ਼ਵਾਸਘਾਤ ਹੁੰਦਾ ਰਹਿੰਦਾ। ਮੈਂ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਮੈਂ ਪੰਜ ਸੱਤ ਜਾਣਿਆਂ ਦੇ ਸੋਨਾ ਇਸੇ ਤਰੀਕੇ ਵਾਪਸ ਦਵਾ ਚੁੱਕਾ। ਔਰ ਬੜੀ ਵਾਰ ਐਦਾਂ ਵੀ ਹੁੰਦਾ ਕਿ ਅਸੀਂ ਜਾਈਦਾ, ਗੱਲ ਕਰੀਦੀ ਆ, ਅੱਧੇ ਘੰਟੇ 'ਚ ਜਿਹੜਾ ਸਿਸਟਮ ਪਿਛਲੇ ਮਹੀਨੇ ਤੋਂ ਖਰਾਬ ਹੁੰਦਾ, ਅੱਧੇ ਘੰਟੇ 'ਚ ਚੱਲ ਪੈਂਦਾ। ਅੱਜ ਵੀ ਸਿਸਟਮ ਚਲਾਇਆ ਇੱਥੇ, ਲੇਕਿਨ ਅੰਕਲ ਦੀ ਜਿਹੜੀ ਪ੍ਰੋਬਲਮ ਹੈ, ਪੀੜ ਹੈ, ਉਹ ਤੁਹਾਡੇ ਤੱਕ ਪਹੁੰਚਾਣੀ ਬਹੁਤ ਜ਼ਰੂਰੀ ਹੈ। ਔਰ ਅੱਜ ਫਸਟ ਫਲੋਰ ਤੇ ਆਫਿਸ ਹੈ, ਅੱਜ ਅਸੀਂ ਨਾਮ ਨਹੀਂ ਲੈ ਰਹੇ ਕਿਉਂਕਿ ਉਹਨਾਂ ਨੇ ਬੇਨਤੀ ਕੀਤੀ ਆ। ਇਹਨਾਂ ਦੱਸ ਦੇਣਾ ਕਿ ਸਤਲੁਜ ਰੈਸਟੋਰੈਂਟ ਦੇ ਬਿਲਕੁਲ ਨਾਲ ਖੜੇ ਆ। ਜਿਹੜੀ ਸਾਡੀ ਅਸੀਂ ਜਾ ਕੇ ਗੱਲਬਾਤ ਕੀਤੀ ਤਾਂ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਬੇਨਤੀ ਕੀਤੀ, ਕਹਿੰਦੇ ਕਿ ਜੀ ਸਾਡੇ ਇੱਥੇ ਬੱਤੀ ਹੈ ਨਹੀਂ। ਮੈਂ ਕਿਹਾ ਭਾਈ ਤੁਸੀਂ ਤਾਂ ਹਨੇਰੇ 'ਚ ਰਹਿਣਾ ਹੈ, ਪਰ ਜਿਹੜਾ ਬੰਦਾ ਹਨੇਰੇ 'ਚੋਂ ਨਿਕਲ ਕੇ ਚਾਨਣੇ 'ਚ ਆਉਣਾ ਚਾਹੁੰਦਾ ਉਹਨੂੰ ਤਾਂ ਨਾ ਤੰਗ ਕਰੋ। ਇਹਨਾਂ ਨੇ ਆਪਣੀ ਪੇਮੈਂਟ ਕਰ ਦਿੱਤੀ ਹੈ, ਇਹਨਾਂ ਨੇ ਟਰਮਸ ਐਂਡ ਕੰਡੀਸ਼ਨ ਸਾਰੀਆਂ ਪੂਰੀਆਂ ਕੀਤੀਆਂ। ਜੇ ਤੁਸੀਂ ਬੰਦੇ ਦੇ ਪੁੱਤ ਬਣ ਕੇ ਇਹਨਾਂ ਦਾ ਸੋਨਾ ਵਾਪਸ ਨਹੀਂ ਕਰਨਾ ਤਾਂ ਸਾਡੇ ਕੋਲ ਰਾਹ ਹੋਰ ਬਹੁਤ ਹੈ। ਤਾਂ ਪਰਸੋਂ ਤੱਕ ਦਾ ਉਹਨੇ ਟਾਈਮ ਲਿਆ ਆਪਣੇ ਸੀਨੀਅਰਸ ਨਾਲ ਗੱਲਬਾਤ ਕਰਕੇ, ਔਰ ਉਹ ਵੀਡੀਓ ਸਾਡੇ ਕੋਲ ਰਿਕਾਰਡਿੰਗ ਵਜੋਂ ਹੈਗੀ ਹੈ। ਜੇ ਪਰਸੋਂ ਤੱਕ ਇਹਨਾਂ ਦਾ ਸੋਨਾ ਵਾਪਸ ਨਹੀਂ ਕਰਨਗੇ ਤਾਂ ਫਿਰ ਹੱਕ ਲੈਣਾ ਵੀ ਜਾਣਦੇ ਆ। ਪਹਿਲਾਂ ਵੀ ਸੱਤ ਅੱਠ ਵਾਰ ਲਿਆ, ਤਾਂ ਇਹਨਾਂ ਲਈ ਫਿਰ ਤੋਂ ਸਟੈਂਡ ਲਵਾਂਗੇ। ਔਰ ਮੈਂ ਫਿਰ ਤੋਂ ਕਹਿੰਦਾ, ਅਸੀਂ ਆਵਾਜ਼ ਨਹੀਂ ਮਾਰਦੇ ਕਿ ਸਾਰੇ ਆਓ, ਘਰੇ ਹੀ ਬੈਠੇ ਸਾਡੀ ਆਵਾਜ਼ ਬੁਲੰਦ ਕਰੀ ਜਾਇਓ।
ਕੱਲਾ ਬੋਲਣ ਲਈ ਤੁਸੀਂ ਮੈਨੂੰ ਰੱਖਿਆ, ਟੈਨਸ਼ਨ ਨਾ ਲਓ। ਔਰ ਜੇ ਜਜ਼ਬਾ ਹੋਵੇ, ਜੇ ਦਿਲ ਵਿੱਚ ਇਰਾਦਾ ਹੋਵੇ, ਨੇਕ ਇਰਾਦਾ ਹੋਵੇ, ਤਾਂ ਬੰਦਾ ਕੱਲਾ ਆਪਣੀ ਆਵਾਜ਼ ਨਾਲ ਬਹੁਤ ਕੁਝ ਕਰ ਲੈਂਦਾ। ਅੰਕਲ ਦੇ ਤੁਹਾਨੂੰ ਰੂਬਰੂ ਕਰਦਾ, ਨਿਰਮਲ ਦਾਸ ਅੰਕਲ ਦਾ ਨਾਮ ਹੈ, ਔੜ ਤੋਂ ਆਏ ਆ, ਤਕਲੀਫ 'ਚ ਨੇ, ਇਹਨਾਂ ਨੇ ਸਾਡੇ ਨਾਲ ਰਾਬਤਾ ਬਣਾਇਆ। ਅੰਕਲ, ਸਾਡੇ ਤੱਕ ਸਾਡੇ ਬਾਰੇ ਕਿਵੇਂ ਪਤਾ ਲੱਗਿਆ ਤੇ ਪ੍ਰੋਬਲਮ ਕੀ ਕੀ ਆ ਰਹੀ ਉਹ ਦੱਸੋ।
ਪ੍ਰੋਬਲਮ ਇਹੀ ਸੀ, ਮੈਂ ਪੈਸੇ ਵੀ ਜਮ੍ਹਾਂ ਕਰਾਤੇ, ਇੱਕ ਮਹੀਨਾ ਹੋ ਗਿਆ ਘੁੰਮਦੇ ਨੂੰ, ਤੇ ਇਹ ਕਹਿੰਦੇ ਸਾਡਾ ਸਿਸਟਮ ਨਹੀਂ ਚੱਲ ਰਿਹਾ, ਕਨੈਕਸ਼ਨ ਕੱਟ ਹੋ ਰਿਹਾ। ਮੈਂ ਪੇਮੈਂਟ ਪੈਸੇ ਲੈ ਕੇ ਇਹ ਹਾਂ,
ਸੋਨਾ ਕਿੰਨੀ ਦੇਰ ਪਹਿਲਾਂ ਜਮ੍ਹਾਂ ਕਰਾਇਆ ਸੀ ਜੀ?
ਸੋਨਾ ਤਾਂ ਇਹ ਇਹਨੂੰ ਪੰਜ ਕੁ ਮਹੀਨੇ ਹੋਏ ਦੁਬਾਰਾ ਰੀਨਿਊ ਕਰਾਇਆ। ਪਹਿਲਾਂ ਮਿਸਿਜ਼ ਦੇ ਨਾਂ ਸੀ, ਹੁਣ ਮੈਂ ਆਪਣੇ ਨਾਂ ਕਰਾਇਆ ਜੀ।
ਪ੍ਰੋਬਲਮ ਕੀ ਆ ਗਈ ਸੀਗੀ?
ਪ੍ਰੋਬਲਮ ਪੈਸੇ ਨਹੀਂ, ਮੇਰੇ ਬੇਟੇ ਦਾ ਵਿਆਹ ਆ ਤੇ ਮੈਨੂੰ ਪੈਸਿਆਂ ਦੀ ਜ਼ਰੂਰਤ ਆ ਮੈਨੂੰ।
ਹੂੰ ਸੋਨੇ ਦੀ ਜ਼ਰੂਰਤ ਹੈ ਕਿ ਨਹੀਂ?
ਹਾਂ, ਸੋਨੇ ਦੀ ਸੋਨੇ ਦੀ ਜ਼ਰੂਰਤ ਆ।
ਪਹਿਲਾਂ ਸੋਨਾ ਜਮ੍ਹਾਂ ਕਿਉਂ ਕਰਾਇਆ ਸੀ? ਤਾਂ ਪੈਸੇ ਦੀ ਲੋੜ ਸੀ।
ਹਾਂ, ਉਦੋਂ ਪੈਸੇ ਜ਼ਰੂਰ ਸੀ, ਮਕਾਨ ਪਾਇਆ ਸੀਗਾ। ਹਾਂਜੀ, ਉਦੋਂ।
ਅੱਛਾ ਜੀ, ਤੇ ਹੁਣ ਬੇਟੇ ਦਾ ਵਿਆਹ ਆ ਗਿਆ ਤਾਂ ਸੋਨਾ ਵਾਪਸ ਲੈਣਾ ਤੇ ਤੁਹਾਡਾ ਹੱਕ ਹੈ ਉਹ।
ਹਾਂ ਹਾਂ ਹਾਂ, ਵਾਪਸ ਲੈਣਾ। ਹਾਂਜੀ, ਹੱਕ। ਹਾਂਜੀ ਹਾਂਜੀ
ਹਾਂ, ਦਿਖਾਓ ਜਰਾ ਆਪਣੀ ਕਾਪੀ ਵੀ ਦਿਖਾਓ। ਦੇਖੋ, ਦਰ ਬਦਰ ਭਟਕਦੇ ਫਿਰਦੇ, ਪਹਿਲਾਂ ਪੈਸੇ ਦੀ ਲੋੜ ਸੀਗੀ। ਸਰਕਾਰਾਂ ਵੀ ਸੁਣ ਲੈਣ, ਨਕੰਮੀਆਂ ਸਰਕਾਰਾਂ, ਨਲਾਇਕ ਸਰਕਾਰਾਂ ਵੀ ਸੁਣ ਲੈਣ।
ਹਾਂ
ਪਹਿਲਾਂ ਗਰੀਬ ਬੰਦਾ ਸੋਨਾ ਰੱਖਦਾ ਜੋ ਮਾਂ ਪਿਓ ਨੇ ਬਣਾਇਆ ਹੁੰਦਾ, ਆਪ ਬਣਾਇਆ ਹੁੰਦਾ ਹੱਡ ਤੋੜਵੀਂ ਮਿਹਨਤ ਨਾਲ। ਪਹਿਲਾ ਬੰਦਾ ਸੋਨਾ ਜਿਹੜਾ ਬਣਾਇਆ ਉਹ ਰੱਖਦਾ, ਗਿਰਵੀ ਰੱਖ ਦਿੰਦਾ ਇੱਕ ਤਰੀਕੇ, ਪੈਸੇ ਲੋਨ ਲੈਂਦਾ ਕਿ ਯਾਰ ਘਰ ਬਣਾ ਲਈਏ। ਜਦੋਂ ਘਰ ਜੋਗਾ ਹੁੰਦਾ ਉਹ ਕਹਿੰਦਾ ਕਿ ਚੱਲ ਸੋਨਾ ਛਡਾ ਲਈਏ। ਫਿਰ ਇਹ ਸ਼ੈਤਾਨ ਲੋਕ, ਸ਼ਾਤਰ ਲੋਕ ਸੋਨਾ ਵੀ ਨਹੀਂ ਛੱਡਦੇ। ਆ ਲਓ ਜੀ, ਆ ਇਹਨਾਂ ਨੇ ਪੈਸੇ ਵੀ ਜਮ੍ਹਾਂ ਕਰਾ ਦਿੱਤੇ ਆ ਜੀ।
ਹਾਂਜੀ, ਪੇਮੈਂਟ ਵੀ ਹਾਂ ਤਰਤਾਲੀ ਹਜ਼ਾਰ ਅੱਠ ਸੌ ਵੀਹ ਰੁਪਈਆ, ਤੀਹ ਰੁਪਈਏ।
ਆ ਲੈ, ਇਹਨਾਂ ਦੇ ਅਕਾਊਂਟ 'ਚ ਚੁਤਾਲੀ ਹਜ਼ਾਰ ਦੋ ਸੌ ਬਵੰਜਾ ਸੀ। ਆ ਲੈ, ਤਰਤਾਲੀ ਹਜ਼ਾਰ ਅੱਠ ਸੌ ਤੀਹ ਰੁਪਏ ਜਮ੍ਹਾਂ ਕਰਾਏ, ਸਿਰਫ ਚਾਰ ਸੌ ਬਾਈ ਰੁਪਏ ਰਹਿ ਗਏ। ਆ ਖਾਤੇ 'ਚ ਬਜ਼ੁਰਗ ਦੇ ਸਿਰਫ ਚਾਰ ਸੌ ਬਾਈ ਰੁਪਏ ਆ, ਤੇ ਉਹ ਦਰਬਦਰ ਦੀਆਂ ਠੋਕਰਾਂ ਖਾਂਦਾ ਜਿਨ੍ਹਾਂ ਦੇ ਖਾਤੇ 'ਚ ਤਰਤਾਲੀ ਹਜ਼ਾਰ ਅੱਠ ਸੌ ਤੀਹ ਰੁਪਏ ਜਮ੍ਹਾਂ ਕਰਾਤੇ। ਉਹ ਬੈਠੇ ਆ ਜੀ, ਸਾਡੀ ਬੱਤੀ ਨਹੀਂ ਚੱਲਦੀ। ਤੇ ਇਹ ਬਜ਼ੁਰਗ ਜਿਹਦੇ ਕੋਲ ਬੱਤੀ ਖਰੀਦਣ ਦੇ ਪੈਸੇ ਵੀ ਸੀਗੇ, ਉਹਨੇ ਪੈਸੇ ਦੇ ਕੇ ਪਹਿਲਾਂ ਸੋਚਿਆ ਆਪਣਾ ਸੋਨਾ ਵਾਪਸ ਲੈ ਲਵਾਂ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਜਿਹੜੇ EMPLOYEES ਵੀ ਨੇ, ਇਹੋ ਜਿਹੀਆਂ ਕੰਪਨੀਆਂ 'ਚ ਕੰਮ ਵੀ ਨਹੀਂ ਕਰਨਾ ਚਾਹੀਦਾ ਜਿਹੜੀ ਲੋਕਾਂ ਨੂੰ ਇਸ ਤਰੀਕੇ ਢਾਹ ਲਾਉਂਦੀ ਆ। ਜੇ ਮੈਂ ਕਹਿੰਦਾ ਕਿ ਇਹਨਾਂ ਨੇ ਤਰਤਾਲੀ ਹਜ਼ਾਰ ਅੱਠ ਸੌ ਤੀਹ ਰੁਪਏ ਇਹਨਾਂ ਨੂੰ ਦਿੱਤੇ ਹੁੰਦੇ, ਕੀ ਇਹ ਵੇਟ ਕਰ ਲੈਂਦੇ? ਜੇ ਅੰਕਲ ਕਹਿੰਦੇ ਕਿ ਸਾਡੇ ਅੱਜ ਬੱਤੀ ਨਹੀਂ, ਸੋਨਾ ਕੱਲ੍ਹ ਲੱਭ ਕੇ ਦੇਵਾਂਗੇ। ਜੇ ਅੰਕਲ ਕਹਿੰਦੇ ਕਿ ਸਾਡੇ ਬੱਤੀ ਨਹੀਂ, ਟਰੰਕ 'ਚ ਸੋਨਾ ਪਿਆ, ਕੱਲ੍ਹ ਨੂੰ ਲੱਭ ਕੇ ਦੇਵਾਂਗੇ, ਇਹ ਵੇਟ ਕਰ ਲੈਂਦੇ?
ਨਹੀਂ ਕਰਦੇ ਇਹ, ਨਹੀਂ ਵੇਟ।
ਹੈਂ?
ਹਾਂਜੀ, ਇਹਨਾਂ ਹਾਂਜੀ।
ਆਹ ਲਓ ਫੜੋ ਅੰਕਲ ਜੀ ਤੁਹਾਡੀ ਅਮਾਨਤ। ਅੰਕਲ ਜੀ ਤੁਹਾਡੇ ਨਾਲ ਡਟ ਕੇ ਖੜੇ ਆ, ਠੀਕ ਹੈ ਜੀ, ਬਿਲਕੁਲ ਤੁਹਾਡੇ ਨਾਲ ਖੜੇ, ਤੁਸੀਂ ਇਕੱਲਿਆਂ ਨੇ ਨਹੀਂ ਆਣਾ।
ਅੱਛਾ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਪਰਸੋਂ ਤੱਕ ਤਾਂ ਨਹੀਂ ਟਾਈਮ ਦਿੱਤਾ, ਤੁਸੀਂ ਵੀ ਉਦੋਂ ਮਨਜ਼ੂਰ ਕੀਤੀ ਕਿ ਚੱਲ ਪਰਸੋਂ ਤੱਕ ਕਰ ਦਿਓ।
ਹਾਂ,
ਜੇ ਪਰਸੋਂ ਤੱਕ ਨਹੀਂ ਕਰਦੇ ਮੈਂ ਵੀ ਆਉਂਗਾ, ਫਿਰ ਨਾਲ ਮੇਰੇ ਸਾਥੀ ਵੀ ਆਉਣਗੇ, ਫਿਰ ਇਹਨਾਂ ਨੂੰ ਪੁੱਛਾਂਗੇ ਤਰੀਕੇ ਨਾਲ ਬਿਠਾ ਕੇ, ਫਿਰ ਜੱਗ ਦੇ ਅੱਗੇ ਨੰਗਾ ਨੰਗਾ ਵੀ ਕਰਾਂਗੇ।
ਠੀਕ ਆ ਜੀ। ਹਾਂ, ਠੀਕ ਹੈ ਜੀ। ਹਾਂ
ਔਰ ਮੈਨੂੰ ਪਤਾ ਲੱਗਿਆ ਹੋਰ ਵੀ ਬਹੁਤ ਕੰਪਲੇਂਟਾਂ ਆ, ਹੋਰ ਵੀ ਜਿਹਨਾਂ ਧੋਖਾਧੜੀ ਹੋ ਰਹੀ ਹੈ, ਕਾਲ ਕਰ ਲਿਓ।
ਹਾਂ,
ਹੁਣ ਤੁਸੀਂ ਦੱਸੋ, ਹੱਡ ਬੀਤੀ ਦੱਸੋ।
ਹੱਡ ਬੀਤੀ ਤਾਂ ਬਸ ਮੈਂ ਕਿੰਨੇ ਚਿਰ ਦੇਰ ਆਉਂਦਾ ਰਿਹਾ ਤੇ ਬ- ਕਿਰਾਏ ਖਰਚ ਕੇ।
ਹੂੰ
ਸ਼ਨੀਵਾਰੀ ਵੀ ਮੈਨੂੰ ਕਹਿੰਦੇ ਵਾਪਸ ਪਿਆ ਰਿਹਾ, ਕਹਿੰਦੇ ਹੁਣ ਨਾ ਹੀ, ਮੈਂ ਵਾਪਸ ਹੀ ਗਿਆ ਫਿਰ ਸਾਲੋਂ ਤੋਂ।
ਹੂੰ ਹੁਣ ਹੁਣ ਤੁਸੀਂ ਟੈਨਸ਼ਨ ਲੈਣੀ, ਤੁਹਾਡਾ ਪੁੱਤ ਤੁਹਾਡੇ ਨਾਲ ਆ, ਤੁਹਾਡਾ ਪਰਿਵਾਰ ਹੀ ਆਪਾਂ।
ਹਾਂਜੀ, ਤੇ ਮ ਅੱਛਾ ਜੀ, ਠੀਕ ਹੈ ਜੀ, ਬਹੁਤ ਬਹੁਤ।
ਤੁਹਾਨੂੰ ਸਾਡੇ ਬਾਰੇ ਕਿੱਦਾਂ ਪਤਾ ਲੱਗਿਆ?
ਮੈਂ ਨੈ- ਨੈਟ ਦੇ ਉੱਤੇ ਫੋਨ ਕੱਢਿਆ ਨਾ, ਮੇਰੀ ਮਿਸਿਜ ਨੇ ਦੇਖਿਆ ਸੀ, ਤੁਸੀਂ ਪਹਿਲਾਂ ਵੀ ਇਹ ਇੱਦਾਂ ਦੇ ਮਸਲੇ ਹੱਲ ਕਰਾਏ ਆ, ਤੇ ਮਿਸਿਜ ਨੇ ਕਿਹਾ ਵੀ ਉਹਨਾਂ ਦਾ ਫੋਨ ਨੰਬਰ, ਮੈਂ ਨੈਟ ਤੋਂ ਫੋਨ ਨੰਬਰ ਤੁਹਾਡਾ ਕੱਢਿਆ ਤੇ ਫਿਰ ਮੈਂ ਤੁਹਾਨੂੰ ਫੋਨ ਕੀਤਾ ਮੈਂ।
ਜੀ ਜੀ ਜੀ।
ਹਾਂਜੀ,
ਹੁਣ ਕਿੰਨੀ ਦੇਰ ਦੇ, ਅੱਜ ਕਿੰਨੀ ਦੇਰ ਦੇ ਖੱਜਲ ਖੁਆਰ ਹੁੰਦੇ ਪਏ ਆ?
ਅੱਜ ਸਵੇਰ ਦਾ ਮੈਂ ਖੜਾ, ਮੈਂ ਕਈ ਵਾਰੀ ਮਿਸਿਜ ਨੇ ਫੋਨ ਕੀਤਾ, ਕਹਿੰਦੇ ਵੀਹ ਕੁ ਮਿੰਟਾਂ ਤੱਕ ਦੇ ਦਿੰਦੇ, ਵੀਹ ਪੱਚੀਆਂ ਮਿੰਟ, ਹਾਂ ਇੱਦਾਂ ਕਹਿੰਦੇ ਰਹੇ।
ਇਹ ਕਹਿੰਦੇ? ਹੂੰ ਹੂੰ
ਆਹ ਵੀਹ ਮਿੰਟ, ਕਿੰਨੀ ਵਾਰੀ ਵੀਹ ਵੀਹ ਮਿੰਟ ਮੈਂ ਦੇ ਨਿਕਲੇ, ਹੁਣ ਫੋਨ ਨਹੀਂ ਚੱਕਦੇ ਮੈਸੇਜ ਦਾ ਵੀ, ਮੇਰਾ ਤਾਂ ਫੋਨ ਚੱਕਦੇ ਨਹੀਂ, ਪੰਜ ਛੇ ਦਿਨ ਹੋ ਗਏ।
ਹੂੰ ਨਹੀਂ ਤੇ ਵਤੀਰਾ ਪਹਿਲਾਂ ਕਿੱਦਾਂ ਸੀ ਇਹਨਾਂ ਦਾ?
ਪਹਿਲਾਂ ਠੀਕ ਸੀਗਾ ਵਤੀਰਾ, ਪਹਿਲਾਂ ਠੀਕ ਸੀਗਾ।
ਹੂੰ
ਆਹ ਉਹ ਕਨੈਕਸ਼ਨ ਕੱਟਿਆ ਜਦੋਂ ਦਾ ਉਦੋਂ ਦਾ ਆਇਆ, ਹੁਣ ਇਹ ਮੇਰੀ ਥੋੜ੍ਹਾ ਸਿਰ ਦਾ ਵੀ।
ਨਹੀਂ, ਅੱਜ ਅੱਜ ਸਾਡੇ ਆਉਣ ਤੋਂ ਪਹਿਲਾਂ ਕਿੱਦਾਂ ਸੀ? ਰੁੱਖਾ ਸੀ?
ਪਹਿਲੇ ਮੈਂ ਮੈਨੂੰ ਟਾਈਮ ਇਹ ਦੇ- ਦੇਈ ਗਏ, ਕਹਿੰਦੇ ਥੋੜ੍ਹੇ ਪੰਦਰਾਂ ਵੀਹਾਂ ਮਿੰਟਾਂ ਬਾਅਦ ਆ ਜੀ, ਮਿਸਿਜ ਨੂੰ ਟਾਈਮ ਦਿੰਦੇ ਰਹੇ, ਮੈਂ ਜਾਂਦਾ ਰਿਹਾ, ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।
ਹੁਣ ਹੁਣ ਪਰਸੋਂ ਦਾ ਟਾਈਮ ਕਿਹਾ ਇਹਨਾਂ ਨੂੰ।
ਹਾਂਜੀ, ਪਰਸੋਂ ਦਾ ਟਾਈਮ ਹੁਣ ਦਿੱਤਾ।
ਹੂੰ ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਵੀ ਆਉਂਗਾ, ਕੱਲ੍ਹ ਨੂੰ ਵੀ ਇਹਨਾਂ ਨਾਲ ਗੱਲਬਾਤ ਕਰੂੰਗੀ।
ਠੀਕ
ਕੋਸ਼ਿਸ਼ ਹੈ ਕਿ ਤੁਹਾਡਾ ਗੇੜਾ ਨਾ ਵੱਜੇ, ਨਹੀਂ ਹੁੰਦਾ ਫਿਰ ਡਟ ਕੇ ਅਸੀਂ ਨਾਲ ਖੜੇ ਹਾਂ, ਫਿਰ ਉਹਨੂੰ ਸਮਝਾ ਦਿਆਂਗੇ ਕੰਮ ਕਿੱਦਾਂ ਹੁੰਦਾ।
ਠੀਕ ਹੈ ਜੀ, ਬਹੁਤ ਬਹੁਤ ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਜੀ
ਹਾਂਜੀ, ਤੁਸੀਂ ਮੇਰੀ ਮਦਦ ਕੀਤੀ। ਮੈਂ ਪ ਹਾਂਜੀ, ਹਾਂ
ਜੀ ਜੀ ਹਾਲੇ ਤਾਂ ਸ਼ੁਰੂ ਹੋਈ ਆ ਮਦਦ, ਕਰਾਂਗੇ ਵੀ, ਪਰ ਮੈਂ ਨਾਲ ਦੀ ਨਾਲ ਇੱਕ ਇੱਕ ਹੋਰ ਗੱਲ ਦੱਸ ਦਿੰਦਾ। ਪਹਿਲਾਂ ਵੀ ਸੱਤ ਅੱਠ ਜਣਿਆਂ ਦਾ ਸੋਨਾ ਇਸ ਤਰੀਕੇ ਦਵਾਇਆ।
ਹਾਂ ਹਾਂਜੀ
ਕਈ ਵੇਲੇ ਕੀ ਹੁੰਦਾ ਕਿ ਆਪਣੇ ਬੰਦੇ ਬਾਅਦ ਚ ਦੱਸਦੇ ਵੀ ਨਹੀਂ, ਵੀਡੀਓ ਤਾਂ ਬਣਾਉਣੀ ਪੈ ਜਾਂਦੀ ਆ।
ਹਾਂ
ਇੱਕ ਵਾਰੀ ਇੱਕ ਕੋਈ ਵੀਰ ਸੀਗੇ, ਮੈਨੂੰ ਕਿਤੇ ਐਕਸੀਡੈਂਟ ਹੋਇਆ ਜੀ, ਟੱਕਰ ਗਏ, ਕਹਿੰਦੇ ਸੋਨਾ ਨਹੀਂ ਮਿਲਦਾ।
ਹਾਂ
ਮੈਂ ਕਿਹਾ ਜਾ ਕੇ ਨਾਮ ਲੈ ਦਿਓ ਤੇ ਫੋਨ ਤੇ ਗੱਲ ਕਰਾ ਦਿਓ।
ਹਾਂ
ਨਾਮ ਲੈਤਾ, ਫੋਨ ਤੇ ਗੱਲ ਕਰਾਤੀ, ਉਹਨੇ ਕਿਹਾ ਦਸ ਮਿੰਟ ਤੇ ਸੋਨਾ ਦੇ ਦਿੰਦੇ ਆ।
ਹਾਂ
ਚਲੋ ਅੱਧੇ ਘੰਟੇ ਬਾਅਦ ਦਿੱਤਾ ਹੋਊਗਾ। ਮੁੜ ਕੇ ਮੈਂ ਸ਼ਾਮਾਂ ਨੂੰ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਅੰਕਲ ਜੀ ਦੱਸਿਆ ਨਹੀਂ ਤੁਸੀਂ।
ਹਾਂ ਹਾਂ
ਕਹਿੰਦੇ ਯਾਰ ਦਸ ਮਿੰਟ ਕਹਿ ਕੇ ਉਹਨੇ ਵੀਹ ਮਿੰਟ ਲਾਤੇ, ਅਸੀਂ ਕੀ ਦੱਸਣਾ।
ਹਾਂ।
ਮੈਂ ਕਿਹਾ ਪਹਿਲਾਂ ਤੁਸੀਂ ਮਹੀਨੇ ਤੇ ਭੱਜੇ ਫਿਰਦੇ ਸੀਗੇ, ਹਾਂ ਦੱਸੋ ਤਾਂ ਸਹੀ।
ਹੁਣ ਨਹੀਂ, ਜੇ ਵੀਹ ਮਿੰਟ ਲੱਗ ਗਏ ਤਾਂ ਕੋਈ ਗੱਲ ਨਹੀਂ। ਹਾਂਜੀ, ਹਾਂ, ਕੋਈ ਗੱਲ ਨਹੀਂ।
ਤਾਂ ਤੁਸੀਂ ਵੀ ਸਾਨੂੰ ਦੱਸਣਾ ਜ਼ਰੂਰ ਹੈ, ਜੇ ਇਹਨਾਂ ਦੀ ਕੱਲ ਕਾਲ ਆ ਗਈ ਨਾ ਤਾਂ ਵੀ ਦੱਸ ਦਿਓ, ਕਿਉਂਕਿ ਇਦਾਂ ਦੇ ਕੇਸਾਂ 'ਚ ਕੀ ਹੁੰਦਾ, ਜਦੋਂ ਆਪਾਂ ਆ ਕੇ ਸਟੈਂਡ ਲੈ ਲੈਂਦੇ ਆ ਨਾ, ਫਿਰ ਇਹ ਛੇਤੀ ਕੰਮ ਕਰਦੇ ਆ।
ਹਾਂ, ਠੀਕ ਹੈ ਜੀ। ਹਾਂ ਹਾਂ,
ਜੇ ਕੱਲ ਨੂੰ ਵੀ ਤੁਹਾਨੂੰ ਕਾਲ ਕਰਕੇ ਸੱਦ ਲੈਂਦੇ ਆ ਤਾਂ ਦੱਸ ਦਿਓ, ਕਿਉਂਕਿ ਮੇਰੇ ਨਾਲ ਜਿਹੜਾ ਮੇਰਾ ਪਰਿਵਾਰ ਦੇਖਦਾ, ਇਹ ਵੀ ਫਿਰ ਸਾਡੇ ਨਾਲ ਖੜ ਜਾਂਦਾ।
ਠੀਕ ਹੈ ਜੀ। ਹਾਂਜੀ,
ਹੁਣ ਵੀ ਢਾਈ ਤਿੰਨ ਸੌ ਬੰਦਾ ਦੇਖਣ ਲੱਗਾ ਆ, ਇਹ ਨਾਲ ਖੜ ਜਾਂਦੇ ਹਮੇਸ਼ਾ ਆਪਣੇ।
ਹਾਂ, ਠੀਕ ਹੈ ਜੀ, ਬਹੁਤ ਬਹੁਤ ਉਹੀ ਸ਼ੁਕਰੀਆ ਜੀ ਤੁਹਾਡਾ।
ਠੀਕ ਹੈ ਜੀ, ਔੜ ਤੋਂ ਆਏ ਨਾ?
ਹਾਂਜੀ, ਔੜ ਤੋਂ ਮੈਂ ਆਇਆ ਜੀ।
ਠੀਕ ਹੈ ਜੀ। ਤੇ ਤੁਹਾਡੇ ਕੋਲ ਕਾਗਜ਼ਾਤ ਸਾਰੇ ਪੂਰੇ ਹੈਗੇ ਨਾ?
ਕਾਗਜ਼ ਪੂਰੇ ਆ ਮੇਰੇ ਪਾਸ। ਹਾਂਜੀ, ਹਾਂ ਹਾਂ
ਕੱਲ ਨੂੰ ਜੇ ਆਪਾਂ ਨੂੰ ਜਾਣਾ ਵੀ ਪਵੇ ਮਾਣਯੋਗ ਅਦਾਲਤ 'ਚ, ਤਾਂ ਮੈਂ ਉੱਤੇ ਵੀ ਕਹਿ ਕੇ ਆਇਆ ਜਿਹੜਾ EMPLOYEE ਆ, ਮੈਂ ਕਿਹਾ ਭਾਈ ਫਿਰ ਅਸੀਂ ਜੇ ਕੰਜ਼ਿਊਮਰ ਕੋਰਟ 'ਚ ਚਲੇ ਗਏ ਨਾ, ਉਹ ਮੈਨੂੰ ਥੋੜੇ ਦਲੀਲ ਦੇ ਰਿਹਾ ਸੀ ਕਿ ਜੀ ਬੱਤੀ ਹੈ ਨਹੀਂ।
ਹਾਂ
ਮੈਂ ਕਿਹਾ ਬੱਤੀ ਹੈ ਨਹੀਂ, ਤੁਸੀਂ ਭਾਵੇਂ ਹਨੇਰੇ 'ਚ ਰਹੋ, ਇਹ ਦਲੀਲ ਤੇਰੀ ਜਿਹੜੀ ਆ ਇਹ ਕੋਰਟ 'ਚ ਜਾ ਕੇ ਨਹੀਂ ਟਿਕਣੀ, ਤੈਨੂੰ ਵੀ ਪਾਰਟੀ ਬਣਾਵਾਂਗੇ।
ਹਾਂ
ਉਹਦਾ ਨੰਬਰ ਵੀ ਲੈ ਲਿਆ, ਨਾਮ ਵੀ ਲੈ ਲਿਆ। ਫਿਰ ਮੈਂ ਕਿਹਾ ਤੈਨੂੰ ਵੀ ਕੰਜ਼ਿਊਮਰ ਕੋਰਟ 'ਚ ਪਾਰਟੀ ਬਣਾਵਾਂਗੇ, ਫਿਰ ਪਤਾ ਲੱਗੂਗਾ ਤੈਨੂੰ ਵੀ, ਤੇਰੇ ਅਫਸਰਾਂ ਨੂੰ ਵੀ, ਤੇਰੀ ਕੰਪਨੀ ਨੂੰ ਵੀ ਕਿ ਕਿੱਦਾਂ ਕਿਸੇ ਨਾਲ ਧੋਖਾਧੜੀ ਹੁੰਦੀ ਆ, ਕਿੱਦਾਂ ਕਿਸੇ ਨਾਲ ਵਿਸ਼ਵਾਸਘਾਤ ਹੁੰਦਾ, ਕਿੱਦਾਂ ਕਿਸੇ ਨੂੰ ਬੁੱਧੂ ਬਣਾ ਕੇ ਉਹਤੇ ਗੇੜੇ ਵਜਾਈਦੇ ਆ। ਇਹੀ ਗੇੜੇ ਜੇ ਤੇਰੇ ਪੇ ਦੇ ਕਿਸੇ ਨੇ ਵਜਾਏ ਹੁੰਦੇ ਨਾ, ਫੇਰ ਅਕਲ ਆ ਜਾਣੀ ਸੀ।
ਹਾਂਜੀ, ਹਾਂਜੀ, ਇੱਦਾਂ ਹੀ ਹੋਣੀ ਜੀ, ਇਹਨਾਂ ਨੂੰ ਫੇਰ ਪਤਾ ਲੱਗਣਾ ਸੀ।
ਹੈ ਜੀ ਜੀ।
ਚਲੋ।
ਹੁਣ ਕੋਈ ਖਾਧਾ ਪੀਤਾ?
ਨਹੀਂ, ਕੱਖ ਦੇ ਚਾਹ ਪੀਣੀ ਹੈ ਬਸ, ਹੁਣ ਚੱਲ ਜਾਣਾ।
ਆਪਾਂ ਚਾਹ ਇਕੱਠੇ ਪੀਂਦੇ ਆ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਆ ਜਾਓ ਫਿਰ ਤੁਸੀਂ ਆ ਜਾਓ ਨਾਲ।
ਉਹ ਨਹੀਂ ਨਹੀਂ ਅੰਕਲ ਜੀ, ਤੁਸੀਂ ਸਾਡੇ ਸ਼ਹਿਰ ਆਏ ਆ, ਠੀਕ ਹੈ ਜੀ, ਤੁਸੀਂ ਸਾਥ ਦੇਣਾ ਜੇ ਅਸੀਂ ਇਹਨਾਂ ਨਾਲ ਖੜੇ ਆ।
ਹਾਂਜੀ ਹਾਂ ਹਾਂਜੀ। ਨਹੀਂ, ਮੈਂ ਤੁਹਾਨੂੰ ਉਧਰ ਨੂੰ ਬੁਲਾਉਂਗਾ ਜਦ ਦਊਂਗਾ, ਕੋਈ ਨਹੀਂ, ਪੇਮੈਂਟ ਦੇਵਾਂਗੇ ਨਾ।
ਇਹ ਨਹੀਂ ਕੱਲ੍ਹ ਨੂੰ ਸੱਦਣਾ ਤੁਹਾਨੂੰ, ਹਾਂ ਟੈਨਸ਼ਨ ਨਾ ਲਓ, ਹਲੇ ਨਹੀਂ ਦੂਜਾ ਰੂਪ ਨਹੀਂ ਨਾ ਦੇਖਿਆ, ਹਲੇ ਪਿਆਰ ਬੇਨਤੀ ਵਾਲਾ ਰੂਪ ਦੇਖਿਆ।
ਅੱਛਾ ਜੀ, ਠੀਕ ਹੈ ਜੀ, ਮੈਂ ਜ਼ਰੂਰ। ਹਾਂ, ਠੀਕ ਹੈ ਜੀ। ਹਾਂ,
ਜਿੱਦਣ ਅਸੀਂ ਲੀਗਲੀ ਪ੍ਰੋਪਰ ਕਰਨਾ ਨਾ ਪ੍ਰਬੰਧ, ਫੇਰ ਦੇਖੋਗੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਚਲੋ ਹੁਣ ਸੰਤੁਸ਼ਟ ਹੋ ਅੱਜ ਲਈ?
ਹਾਂਜੀ ਹਾਂ ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਚਲੋ ਠੀਕ ਹੈ ਅੰਕਲ ਜੀ, ਆਪਾਂ ਹੁਣ ਚਾਹ ਇਕੱਠੇ ਪੀਂਦੇ ਆ, ਸਾਡੇ ਵੱਲੋਂ ਤੁਹਾਨੂੰ ਚਾਹ ਆ।
ਆ ਜਾਓ, ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਡਰਨਾ ਨਹੀਂ, ਘਬਰਾਉਣਾ ਨਹੀਂ, ਜਦ ਤੱਕ ਸ਼ਹਿਰ 'ਚ ਹੈਗੇ ਆ, ਜਦ ਤੱਕ ਲੀਡਰ ਸਾਨੂੰ ਕਿਸੇ ਪੁੱਠੇ ਰਾਹ ਨਹੀਂ ਪਾਉਂਦੇ। ਤੁਸੀਂ ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ। ਜਦ ਤੱਕ ਅਸੀਂ ਅੰਕਲ ਥੋੜੇ ਭਾਵੁਕ ਵੀ ਹੋ ਰਹੇ ਆ, ਜਦ ਤੱਕ ਅਸੀਂ ਇੱਥੇ ਹੈਗੇ ਆ ਤਦ ਤੇ ਆਪਣੇ ਬੰਦਿਆਂ ਨਾਲ, ਆਪਣੇ ਲੋਕਾਂ ਨਾਲ, ਆਪਣੇ ਭੈਣਾਂ ਭਰਾਵਾਂ ਨਾਲ ਧੱਕਾ ਨਹੀਂ ਹੋਣ ਦਿੰਦੇ। ਆਵਾਜ਼ ਮਾਰ ਲਿਆ ਕਰੋ। ਔਰ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਜਿਹੜਾ ਸੱਚ ਹੁੰਦਾ ਉਹਨੂੰ ਬਹੁਤੇ ਬੰਦਿਆਂ ਦੀ ਲੋੜ ਨਹੀਂ ਹੁੰਦੀ, ਤੁਹਾਡੇ ਵਰਗੇ ਭੈਣ ਭਰਾ ਘਰ ਬੈਠੇ ਸਾਥ ਦੇ ਦਿੰਦੇ ਆ। ਮੌਕੇ ਤੇ ਇਕੱਲਾ ਹੀ ਉਹ ਗੱਜਦਾ। ਤੁਹਾਡੀ ਸਪੋਰਟ ਨਾਲ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ, ਆਵਾਜ਼ 'ਚ ਸੱਚਾਈ ਹੋਣੀ ਚਾਹੀਦੀ, ਦਿਲ 'ਚ ਸੱਚਾਈ ਹੋਣੀ ਚਾਹੀਦੀ ਆ। ਪਹਿਲਾਂ ਵੀ ਖੜੇ ਆ ਲੋਕਾਂ ਦੇ ਨਾਲ, ਆਪਣੇ ਪਰਿਵਾਰਕ ਮੈਂਬਰਾਂ ਨਾਲ, ਹੁਣ ਵੀ ਖੜੇ ਆ, ਪਰ ਖੜੇ ਆ ਤੁਹਾਡੀ ਸਪੋਰਟ ਦੇ ਨਾਲ। ਇਸੇ ਤਰੀਕੇ ਆਪਣਾ ਪਿਆਰ ਦਿੰਦੇ ਰਹੋ। ਬਹੁਤ ਬਹੁਤ ਸ਼ੁਕਰੀਆ। ਅੰਕਲ ਦਾ ਸੋਨਾ ਦਵਾ ਕੇ ਫਿਰ ਤੋਂ ਵੀਡੀਓ ਪਾਵਾਂਗੇ। ਬਹੁਤ ਬਹੁਤ ਧੰਨਵਾਦ। ਵਿਆਹ ਤੇ ਸੱਦ ਲਈਓ ਫਿਰ।